ਦੋਸਤੋ ਨਮਸਕਾਰ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਖਨੋਰੀ ਬਾਰਡਰ ਤੇ ਅ, ਧਰਨਾ ਲੱਗਿਆ ਹੋਇਆ, ਮਤਲਬ ਅ, ਖਨੋਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਜੋ ਕਿ ਮਰਨ ਵਰਤ ਤੇ ਬੈਠੇ ਨੇ, ਇੱਕ ਲੰਬਾ ਸਮਾਂ ਹੋ ਗਿਆ, ਉੱਥੇ ਪੱਕਾ ਧਰਨਾ ਲੱਗਿਆ ਹੋਇਆ। ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅ, ਮਰਨ ਵਰਤ ਤੇ, ਆਪਾਂ ਭੁੱਖ ਹੜਤਾਲ ਤਾਂ ਦੇਖੀ ਹੈ, ਪਰ ਮੈਂ ਆਪਣੀ ਲਾਈਫ ਦੇ ਵਿੱਚ ਮਰਨ ਵਰਤ ਜਿਹੜਾ ਮੈਂ ਪਹਿਲੀ ਵਾਰ ਦੇਖ ਰਿਹਾ। ਤੇ ਬਈ ਉਹਨਾਂ ਦੀ ਦੇਖੋ ਸਿਸਟਰ, ਆਪਾਂ ਇੰਗਲਿਸ਼ 'ਚ ਸਿਸਟਰ ਕਹਿੰਦੇ ਹਾਂ, ਉਹਨਾਂ ਦੀ ਭੈਣ, ਵੱਡੀ ਭੈਣ ਉਹਨਾਂ ਨੂੰ ਮਿਲਣ ਆਈ ਹੈ। ਤੇ ਦੇਖੋ ਭੈਣ ਭਾਈਆਂ 'ਚ ਕਿੰਨਾ ਪਿਆਰ, ਇਹਨੂੰ ਕਹਿੰਦੇ ਹੁੰਦੇ ਨੇ ਪੁਰਾਣਾ। ਅੱਜ ਕੱਲ੍ਹ ਤਾਂ ਭੈਣ ਭਾਈ ਵੀ WhatsApp 'ਤੇ ਹੀ ਮਿਲਦੇ ਨੇ, ਪਰ ਮੈਨੂੰ ਬਹੁਤ ਇਹ ਵਧੀਆ ਲੱਗਿਆ ਵੀ ਉਹਨਾਂ ਦੀ ਭੈਣ ਉਹਨਾਂ ਨੂੰ ਮਿਲਣ ਆਈ। ਤੇ ਅੱਜ ਮੈਂ ਦੇਖਿਆ ਇੱਕ ਗੁ- ਗੁੜੀਆ ਕਹਿ ਵੀ ਰਹੀ ਸੀ ਵੀ ਡੱਲੇਵਾਲ ਸਾਹਿਬ ਲਈ ਅਮ, ਬੈਠੇ ਹਾਂ ਆਪਾਂ, ਆਓ ਸਾਰੇ, ਹੈ ਨਾ, ਮਰਨ ਵਰਤ 'ਤੇ। ਡੱਲੇਵਾਲ ਸਾਹਿਬ ਨੂੰ ਕੋਈ ਬੰਦਾ ਪੱਖੀ ਵੀ ਝੱਲ ਰਿਹਾ ਸੀ ਨਾਲ, ਤੇ ਕਿਉਂਕਿ ਅ, ਮਰਨ ਵਰਤ 'ਤੇ ਬੈਠੇ ਨੇ। ਤਾਂ ਬਈ ਲੰਬਾ ਸਮਾਂ ਧਰਨਾ ਚੱਲਦੇ ਨੂੰ ਹੋ ਗਿਆ, ਤੇ ਅੱਜ ਯਾਰ ਕੁਛ ਦੇਖਿਆ ਤਾਂ ਬਹੁਤ ਮਨ ਉਹ ਹੋਇਆ, ਹੈ ਨਾ। ਉਹ ਵੀ ਕਿਸੇ ਦੇ ਮਾਂ ਬਾਪ ਨੇ, ਉਹ ਵੀ ਕਿਸੇ ਦੇ ਭੈਣ ਭਾਈ ਨੇ, ਉਹ ਵੀ ਕਿਸੇ ਦੇ ਮਾਸੜ, ਫੁੱਫੜ, ਚਾਚੇ, ਤਾਏ, ਹਰੇਕ ਮਾਮਾ, ਹੈ ਨਾ, ਰਿਸ਼ਤੇਦਾਰੀਆਂ ਨੇ ਕਿਸੇ। ਤਾਂ ਅ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਸਲਾਮ ਹੈ ਮੇਰੇ ਵੱਲੋਂ, ਠੀਕ ਹੈ। ਤੇ ਵੀ ਉਹ ਕਿਸਾਨ ਕਿਸਾਨਾਂ ਲਈ ਲੜ ਰਹੇ ਨੇ ਤੇ ਉਹ ਆਪਣੀ।